ਦੀ ਸੂਈ ਰੱਖ ਕੇ ਲਾਲ ਟੱਕ ਤੇ ਇਹਦੀ ਛੱਤ ਵਾਲਾ ਬੈਠਾ ਹੈ।
ਗੱਲ ਸਿਰੇ ਲਾਉਣ ਨੂੰ।
ਸਿਰੇ ਲਾਉਣ।
ਇੱਕ ਪਾਸੇ ਜਸਕਮਲ ਸਿੰਘ ਗਿੱਲ ਹੈ, ਇਹਦਾ ਚੂਸੜੇਵਾਲ ਪਿੰਡ ਹੈ, ਇਹ ਪਹਿਲਵਾਨ ਸੁਖਵਿੰਦਰ ਸਿੰਘ ਸ਼ਿੰਦੇ ਦਾ ਪੁੱਤ ਹੈ, ਇਹ ਪੱਟੀ ਵਾਲੇ ਲੱਖੇ ਦਾ ਭਤੀਜਾ ਹੈ, ਵੱਡਾ ਮੱਲ ਹੈ, ਪੰਜਾਬ ਕੇਸਰੀ, ਰੁਸਤਮ ਹਿੰਦ ਭਾਰਤ ਕੇਸਰੀ ਮੱਲ ਹੈ। ਦੂਸਰੇ ਪਾਸੇ
ਅਜੇ ਹੈ ਤੇ ਦੂਸਰੇ ਪਾਸੇ ਅਜੇ ਹੈ, ਕਹਿੰਦੇ ਬਾਰਨ ਵਾਲਾ ਅਜੇ, ਪਰ ਪਿੰਡ ਜਿਹੜਾ ਦਿੱਲੀ ਦੇ ਲਾਗੇ ਲਾਖੋਵਾਸ ਪੈਂਦਾ ਸੁਣਾਉਂਦਾ ਹੁੰਦਾ। ਔਰ ਗੁਰਦੇਵ ਪਹਿਲਵਾਨ ਜੀ ਬਾਰਨਵਾਲ ਦਾ ਪੱਠਾ ਏ, ਸਮੇਂ ਦੀਆਂ ਬਾਤਾਂ ਹੋਣੀਆਂ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਇਸ ਸਮੇਂ ਚੱਲ ਹੋਈ ਕੁਸ਼ਤੀ ਹੈ, ਨਹੀਂ ਉਹ ਰੀਸਾਂ, ਕਹਿੰਦਾ ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਥੰਮਣਾ।
ਇੱਕ ਵਾਰੀ ਪੈਣਾ ਕਾਕਾ ਤੈਨੂੰ ਸਾਡੇ ਇੱਕੋ ਵਾਰੀ ਪੌੜੀਆਂ ਨਹੀਂ ਚੜ੍ਹ ਹੋਣੀਆਂ।
ਫੇਰ ਜੰਮਣਾ। ਓ ਕਾਕਾ ਸਾਡੀਆਂ
ਸਾਡੀਆਂ ਰੀਸਾਂ ਨਹੀਂ ਤੇਤੋਂ ਕਾਕਾ ਸਾਡੀਆਂ ਰੀਸਾਂ ਨਹੀਂ ਤੇਤੋਂ ਬਹੁਤ ਵਧੀਆ ਕੁਸ਼ਤੀ, ਇੱਕ ਪਾਸੇ ਜੱਸਾ, ਦੂਸਰੇ ਪਾਸੇ ਕਹਿੰਦੇ ਕਿ ਅਜੇ ਬਾਰਨ ਦੇ ਦਰਮਿਆਨ ਸਰਦਾਰ ਨੇਤਰ ਸਿੰਘ ਜੀ ਦੇ ਪਰਿਵਾਰ ਦੇ ਵੱਲੋਂ ਜਿਹੜਾ ਫੋਰ ਟਰੈਕਟਰ ਦੇਣਾ ਹੈ, ਦੇਖਦੇ ਕਿ ਕਿੱਧਰ ਨੂੰ ਜਾਂਦਾ ਹੈ।
ਕਰ ਹੋਣੀਆਂ। ਕਰ ਹੋਣੀਆਂ।
ਸਰਦਾਰ ਜਗਦੀਪ ਸਿੰਘ ਜੀ ਥਿਆੜਾ ਇੰਗਲੈਂਡ ਤੋਂ ਆਹ ਸਵੇਰ ਤੋਂ ਲੈ ਕੇ ਹੁਣ ਤੱਕ ਇਸ ਕੁਸ਼ਤੀ ਦੇ ਨਾਲ ਲਾਈਵ ਜੁੜੇ ਹੈ ਕਿ ਲੰਘ ਗਏ ਰਾਤ ਧੋਖੇ ਨਾਲ ਢਾਉਣਾ ਕੰਮ ਕਾਇਰ ਦਾ ਹੁੰਦਾ ਹੈ। ਕਦੇ ਸੂਰਮਾ ਨਹੀਂ ਪਿੱਠ ਪਿੱਛੇ ਵਾਰ ਕਰਦਾ ਹੈ। ਉਹ ਸੁਨਿਆਰੇ ਦੇ ਹੱਥੋਂ 2500 ਨਾ ਕਰੇ, ਇੱਕ ਸੱਟ ਨਾਲ ਕੰਮ ਜੋ ਲੁਹਾਰ ਕਰਦਾ ਹੈ। ਗਿੱਦੜ ਤਾਂ ਠੰਡ ਦੇ ਸਤਾਏ ਕੂਕਾਂ ਮਾਰਦੇ ਮੈਲੀ ਵਾਲਿਆ, ਬੱਲੇ ਸ਼ੇਰ ਜੇ ਦਹਾੜੇ ਤਾਂ ਸ਼ਿਕਾਰ ਕਰਦਾ ਹੈ। ਗੱਲ ਜੱਸੀ ਰਹਿ ਗਈ ਬਾਜੀ ਕਰਦੇ।
ਵਾਹ ਵੀ ਵਾਹ। ਲਓ, ਇਸ ਸਮੇਂ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਹੈ। ਪਰ ਜ਼ੋਰ ਲੱਗਿਆ ਹੋਇਆ ਹੈ। ਉਧਰਲੇ ਪਾਸੇ ਸਦਾਮ ਹੈ, ਉੱਪਰਲੇ ਪਾਸੇ ਛੋਟਾ ਸਦਾਮ ਹੁਸ਼ਿਆਰਪੁਰ ਦੀ ਧਰਤੀ, ਔਰ ਨਿਚਲੇ ਪਾਸੇ ਰਵੀਆ ਬੇਰਾਂ ਦੀ ਧਰਤੀ ਦਾ। ਇਧਰਲੇ ਪਾਸੇ ਜੱਸਾ ਪੱਟੀ ਤੇ ਨਾਲ ਅਜੇ ਪਹਿਲਵਾਨ ਬਾਰਨ। ਕਹਿੰਦਾ ਚੱਕੀ ਦੇ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਉਹ ਪਾ ਕੇ ਲੰਗੋਟੇ ਮੱਲ ਮਾਰੇ। ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ।
ਯਾਰੀ ਅਸੀਂ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ।
ਜੰਗ ਰੱਖਿਓ। ਜੰਗ ਰੱਖਿਓ। ਆਓ, ਫੋਰ ਟਰੈਕਟਰ ਦਿੱਤਾ ਜਾਣਾ ਹੈ, ਜਿਹੜੀ ਆਹ ਕੁਸ਼ਤੀ ਚੱਲਦੀ ਹੈ।
ਅਜੇ ਬਾਰਨ ਦੇ ਦਰਮਿਆਨ।
ਅਟਵਾਲ ਪਰਿਵਾਰ ਦੇ ਵੱਲੋਂ, ਅਟਵਾਲ ਪਰਿਵਾਰ ਦੇ ਵੱਲੋਂ ਜਿਹੜਾ ਫੋਰ ਟਰੈਕਟਰ ਐਸ ਕੁਸ਼ਤੀ ਦੇ ਜੇਤੂ ਨੂੰ ਦਿੱਤਾ ਜਾਣਾ, ਨੋਟ ਕਰਿਓ। ਬਹੁਤ ਵਧੀਆ ਮੱਲ ਜਿੱਤਦਾ ਹੈ ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹੜੇ ਸਰੀਰਾਂ ਵਿੱਚ ਜ਼ੋਰ ਬਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦਾ, ਤੇ ਇਹਨਾਂ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਬਈ। ਉਹ ਚੂਰੀ
ਸਾਈਡ ਤੇ ਕਰੋ ਥੋੜ੍ਹੇ ਥੋੜ੍ਹੇ। ਕਿ ਮਾੜੇ ਨੂੰ ਮਾਰ ਕੇ ਦਬਕਾ ਰੋਅਬ ਨਹੀਂ ਪਾਈਦਾ, ਜਿਹਦੇ ਸਿਰ ਤੇ ਪਿਓ ਨਾ ਹੋਵੇ, ਉਹਨੂੰ ਨਹੀਂ ਡਰਾਈਦਾ। ਔਖੇ ਸੌਖੇ ਲੰਘ ਜਾਂਦੇ ਨੇ ਦਿਨ ਜੋ ਤੰਗੀ ਦੇ, ਉਹ ਬਾਪੂ ਗਲ ਗੂਠਾ ਦੇ ਕੇ ਪੈਸੇ ਨਹੀਂ ਮੰਗੀਦੇ, ਬਾਪੂ ਗਲ ਗੂਠਾ ਦੇ ਕੇ ਪੈਸੇ ਨਹੀਂ ਮੰਗੀਦੇ।
ਵਾਹ ਵਾਹ।